ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ ਸਾਰੀਆਂ ਭੈਣਾਂ ਦਾ। ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ ਸਾਰੀਆਂ ਭੈਣਾਂ ਦਾ। ਅੱਜ ਆਪਾਂ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੇ ਸੂਟ ਕਾਟਨ ਦੇ ਹੋਣਗੇ ਜੀ। ਬਹੁਤ ਹੀ ਪਿਆਰੇ ਪਿਆਰੇ ਜੀ ਇਹਨਾਂ ਦੇ ਕਲਰ ਹੈ ਜੀ। ਬਹੁਤ ਹੀ ਸੋਹਣੀ ਕੰਬੀਨੇਸ਼ਨ ਬਣਾਇਆ ਜੀ ਆਪਾਂ, ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਪਿਓਰ ਕਾਟਨ ਦੀ ਸ਼ਰਟ ਆਊਗੀ ਜੀ, ਪਿਓਰ ਕਾਟਨ ਦੀ ਬਾਟਮ ਆਊਗੀ ਤੇ ਬਹੁਤ ਹੀ ਸੋਹਣੇ ਇਹਨਾਂ ਦੇ ਕਲਰ ਹੈ ਜੀ। ਪਿਓਰ ਕੈਮਰਿਕ ਕਾਟਨ ਆਊਗੀ ਜੀ ਸ਼ਰਟ ਦੀ ਤੇ ਪਿਓਰ ਕੈਮਰਿਕ ਕਾਟਨ ਬਾਟਮ ਦੀ ਆਊਗੀ ਜੀ। ਬਹੁਤ ਹੀ ਪਿਆਰੇ ਪਿਆਰੇ ਜੀ ਇਹਨਾਂ ਦੇ ਕਲਰ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਵਾਲੇ ਸੂਟ ਵੀ ਕੈਮਰਿਕ ਕਾਟਨ ਦੇ ਆਉਣਗੇ ਜੀ। ਬਹੁਤ ਹੀ ਪਿਆਰੇ ਪਿਆਰੇ ਜੀ ਇਹਨਾਂ ਦੇ ਕਲਰ ਹੈ ਜੀ। ਨਾਲ ਇਹਨਾਂ ਦੇ ਪੂਰਾ ਖੁੱਲ੍ਹਾ ਡੁੱਲਾ 2.5 ਮੀਟਰ ਦਾ ਦੁਪੱਟਾ ਆਊਗਾ ਜੀ। ਫੋਰ ਸਾਈਡ ਇਹਦੇ ਆਰੀ ਵਰਕ ਕੀਤਾ ਹੋਇਆ ਜੀ। ਸਾਰੇ ਦੁਪੱਟੇ ਦੇ ਵਿੱਚ ਬੂਟਾ ਬਣਿਆ ਹੋਇਆ ਜੀ। ਸਾਰੇ ਨਵੇਂ ਡਿਜ਼ਾਈਨ ਹੈ ਜੀ, ਸਾਰੇ ਨਵੇਂ ਕਲਰ ਹੈ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਆਰਡਰ ਕਰ ਸਕਦੇ ਹੋ। ਸਾਡਾ WhatsApp number ਉੱਪਰ ਮੈਂਸ਼ਨ ਕੀਤਾ ਹੋਇਆ ਹੈ ਜੀ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ ਤੇ ਸਾਨੂੰ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ ਸੂਟਾਂ ਬਾਰੇ, ਤਾਂ ਸਾਡੇ WhatsApp number 'ਤੇ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਇਹ ਵਾਲੇ ਸੂਟ ਆਲ ਓਵਰ ਆਉਣਗੇ ਜੀ। ਜੇ ਤੁਸੀਂ ਇਹਨਾਂ ਨਾਲ ਮੈਚਿੰਗ ਕਰਵਾਉਣੀ ਹੈ ਤਾਂ ਮੈਚਿੰਗ ਵੀ ਹੋ ਜੂਗੀ ਜੀ। 3.5 ਮੀਟਰ ਦੀ ਕੱਟ ਆਊਗੀ ਜੀ। ਵੱਡੇ ਪਣੇ ਦਾ ਸਟੱਫ ਹੈ ਜੀ। ਪਿਓਰ ਕੈਮਰਿਕ ਕਾਟਨ ਹੈ ਜੀ। ਬਹੁਤ ਸੋਹਣੀ ਮੁਫਤ ਲਾਲ ਦੀ ਬ੍ਰਾਂਡਡ ਕਾਟਨ ਹੈ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਘੰਟੀ ਵਾਲਾ ਬਟਨ ਨੱਪ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਜਦੋਂ ਵੀ ਅਸੀਂ ਵੀਡੀਓ ਪਾਵਾਂਗੇ ਜੀ, ਸਾਰਿਆਂ ਤੋਂ ਪਹਿਲਾਂ ਤੁਹਾਡੇ ਕੋਲੇ ਨੋਟੀਫਿਕੇਸ਼ਨ ਆ ਜੂਗੀ ਜੀ ਵੀਡੀਓ ਦੀ। ਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਤੇ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ ਤੇ ਸਾਰੀਆਂ ਭੈਣਾਂ ਆਪਣੇ ਤੋਂ ਸੂਟ ਲੈ ਸਕਣ ਜੀ। ਇਹ ਵਾਲੇ ਸੂਟ ਬਹੁਤ ਹੀ ਪਿਆਰੇ ਹੈ ਜੀ। ਪਿਓਰ ਕੈਮਰਿਕ ਕਾਟਨ ਹੈ ਜੀ। ਬਹੁਤ ਹੀ ਸੁਪੀਰੀਅਰ ਕੁਆਲਿਟੀ ਦੀ ਕਾਟਨ ਹੈ ਜੀ ਇਹ। ਤੇ ਨਾਲ ਇਹਨਾਂ ਦੇ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆਊਗਾ ਜੀ। ਬਲੌਕ ਪ੍ਰਿੰਟ ਦਾ ਸੂਟ ਹੈ ਜੀ ਇਹ। ਬਲੌਕ ਪ੍ਰਿੰਟ ਦਾ ਹੀ ਦੁਪੱਟਾ ਆਊਗਾ ਨਾਲ ਇਹਦੇ। 2.5-2.5 ਮੀਟਰ ਦੀ ਕੱਟ ਆਊਗੀ ਜੀ। 2.5 ਸ਼ਰਟ ਦੀ, 2.5 ਬਾਟਮ ਦੀ, 2.5 ਦੁਪੱਟੇ ਦੀ ਜੀ। ਕੱਪੜੇ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਦਾ ਕੱਪੜਾ ਬਹੁਤ ਹੀ ਜ਼ਿਆਦਾ ਸੁਪੀਰੀਅਰ ਕਾਟਨ ਹੈ ਜੀ। ਬਹੁਤ ਹੀ ਜ਼ਿਆਦਾ ਸੌਫਟ ਹੈ। ਕੋਈ ਲਾਈਨਿੰਗ ਦੀ ਲੋੜ ਨਹੀਂ ਜੀ, ਕੋਈ ਅੰਡਰ ਸ਼ਰਟ ਦੀ ਲੋੜ ਨਹੀਂ। ਬਹੁਤ ਹੀ ਪਿਆਰੀ ਕਾਟਨ ਹੈ ਜੀ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਜੇ ਕਿਸੇ ਭੈਣ ਨੇ ਸਾਡੇ ਤੋਂ ਸੂਟ ਕਸਟਮਾਈਜ਼ ਕਰਵਾਉਣਾ ਹੈ ਜੀ, ਕੋਈ ਵੀ ਸੂਟ ਤੁਸੀਂ ਵਰਕ ਵਾਲਾ ਸਾਡੇ ਤੋਂ ਰੈਡੀ ਕਰਵਾਉਣਾ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਸਾਡੇ ਚੈਨਲ 'ਤੇ ਜਾ ਕੇ ਸਾਡੀਆਂ ਵੀਡੀਓ ਦੇ ਵਿੱਚ ਸਾਡੇ ਕੰਮ ਨੂੰ ਚੈੱਕ ਕਰ ਸਕਦੇ ਹੋ, ਸਾਡੇ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸਾਡੇ WhatsApp number 'ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਨਾਲ ਜੁੜ ਸਕਦੇ ਹੋ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਓ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.